ਹਾਂਜੀ ਪ੍ਰਧਾਨ ਜੀ, ਮਹਾ ਸ਼ਿਵਰਾਤਰੀ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਅ, ਸਤਭਾਵਨਾ ਨਾਲ, ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਅੱਜ ਕ- ਕਲਾਨੌਰ ਦੇ ਵਿੱਚ ਵੀ ਇੱਥੇ ਬਹੁਤ ਜ਼ਿਆਦਾ ਰੌਣਕਾਂ ਨੇ, ਉਹਦੇ ਬਾਰੇ ਦੱਸ ਦਿਓ।
ਇਹ ਸਾਡਾ ਸ਼ਿਵ ਮੰਦਿਰ ਪ੍ਰਾਚੀਨ ਮੰਦਿਰ ਹੈ ਜੀ। ਇੱਥੇ ਹਰ ਸਾਲ ਸ਼ਿਵਰਾਤਰੀ ਜਿਹੜੀ ਲੱਖਾਂ ਦੀ ਤਾਦਾਦ 'ਚ ਜਨਤਾ ਬਾਹਰੋਂ ਆਉਂਦੀ, ਦੇਸ਼ ਵਿਦੇਸ਼ਾਂ ਤੋਂ ਵੀ ਆਉਂਦੀ ਹੈ। ਠੀਕ ਹੈ ਜੀ। ਇੱਥੇ ਸਾਡੀ ਕਮੇਟੀ ਸ਼ਿਵਾਲਾ ਸ਼ਿਵ ਜੀ ਮਹਾਰਾਜ ਕਮੇਟੀ ਬਣੀ ਹੈ ਤੇ ਆਈਆਂ ਹੋਈਆਂ ਸੰਗਤਾਂ ਦਾ ਰਹਿਣ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ, ਹਰ ਚੀਜ਼ ਦਾ ਪ੍ਰਬੰਧ ਕਰਦੀ ਹੈ। ਇੱਥੇ ਲੋਕਾਂ ਦੇ ਮਨੋਰੰਜਨ ਵਾਸਤੇ ਪੰਘੂੜੇ ਵੀ ਨੇ, ਲੰਗਰ ਦਾ ਵੀ ਪ੍ਰਬੰਧ, ਹਰ ਚੀਜ਼ ਦਾ ਪ੍ਰਬੰਧ ਹੈਗਾ ਜੀ। ਤੇ ਬਾਕੀ
ਇਹ ਪੁਲਿਸ ਪ੍ਰਸ਼ਾਸਨ ਦੇ ਇੱਥੇ ਕਿੱਦਾਂ ਦੇ ਪ੍ਰਬੰਧ ਹੈ, ਕਿਉਂਕਿ ਸੰਗਤ ਬਹੁਤ ਜ਼ਿਆਦਾ ਹੈ?
ਬਹੁਤ ਵਧੀਆ ਪੁਲਿਸ ਪ੍ਰਸ਼ਾਸਨ ਦਾ ਪ੍ਰਬੰਧ ਹੈ ਜੀ, ਚੰਗਾ ਵਧੀਆ ਡਿਊਟੀ ਨਿਭਾ ਰਹੇ ਨੇ ਜੀ, ਅੱਛੀ ਡਿਊਟੀ ਨਿਭਾ ਰਹੇ ਨੇ।
ਅੱਜ ਸਵੇਰ ਤੋਂ ਹੀ ਅ, ਕਿੰਨੀ ਕੁ ਤਾਦਾਦ 'ਚ ਸੰਗਤਾਂ ਆਈਆਂ, ਇੱਥੇ ਪਹੁੰਚੀਆਂ ਨੇ?
ਇਹ ਤਾਂ ਤਕਾਜ਼ਾ ਨਹੀਂ ਲਾ ਸਕਦੇ, ਲੱਖਾਂ ਨਾਲ ਹੀ ਗਿਣੋ ਜੀ, ਲੱਖਾਂ ਨਾਲ ਦੁਨੀਆ ਆਈ ਹੈ ਜੀ, ਤਕਾਜ਼ਾ ਨਹੀਂ ਲਗਾ ਸਕਦੇ। ਪਿਛਲੇ ਸਾਲ ਨਾਲੋਂ ਡਬਲ ਨਾਲ ਵੀ ਮੇਲਾ ਜਿਹੜਾ ਉੱਪਰ ਜਾ ਰਿਹਾ ਜੀ। ਜੇ ਪਿਛਲੇ ਸਾਲ ਦਾ ਅਨੁਮਾਨ ਲਗਾਈਏ ਤੇ ਡਬਲ ਨਾਲ ਵੀ ਉੱਪਰ ਜਨਤਾ ਜਿਹੜੀ ਵੇਖੀ ਗਈ।
ਹਾਂਜੀ। ਸੰਗਤਾਂ ਨੂੰ ਇਸ ਦਿਨ ਦੇ ਵਿੱਚ ਕੀ ਕੋਈ ਉਪਦੇਸ਼ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹ ਹੋਕਾ ਕਿ ਹੁੰਮ ਹੁਮਾ ਕੇ ਹਰ ਸਾਲ ਪਹੁੰਚੋ, ਮਹਾਰਾਜ ਦਾ ਆਸ਼ੀਰਵਾਦ ਲਓ ਅੰਦਰ। ਠੀਕ ਹੈ ਜੀ।
ਠੀਕ ਹੈ, ਧੰਨਵਾਦ। ਹੋਰ ਅੱਜ ਸ਼ਿਵਰਾਤਰੀ ਦੇ ਸੰਬੰਧ 'ਚ ਅੱਜ ਅਸੀਂ ਪਿੰਡ ਕਲਾਨੌਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਭਾਰੀ ਤਾਦਾਦ 'ਚ ਸਵੇਰ ਤੋਂ ਹੀ ਸੰਗਤਾਂ ਸ਼ਿਵ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਪਹੁੰਚੇ। ਸਾਡੇ ਨਾਲ ਪ੍ਰਬੰਧਕ ਕਮੇਟੀ ਮੌਜੂਦ ਆ। ਹਾਂਜੀ ਪ੍ਰਧਾਨ ਜੀ, ਅੱਜ ਕਿੱਦਾਂ ਦਾ ਅਹ, ਇੱਥੇ ਸੰਦੇਸ਼ਾ ਦੇਣਾ ਚਾਹੁੰਦੇ ਹੋ ਸਾਰਿਆਂ ਨੂੰ, ਸੰਗਤ ਨੂੰ?
ਪਹਿਲਾਂ ਤਾਂ ਮੈਂ ਮੰਦਰ ਸ਼ਿਵਾਲਾ ਸ਼ਿਵ ਜੀ ਮਹਾਰਾਜ ਕਮੇਟੀ ਵੱਲੋਂ ਤੁਹਾਡਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਮੇਲੇ ਦੀ ਰੌਣਕ ਨੂੰ ਵਿਸ਼ਵ ਤੱਕ ਪਹੁੰਚਾਉਣਾ। ਮੇਲੇ ਦਾ ਪ੍ਰਬੰਧ ਜਿਹੜਾ ਕਮੇਟੀ ਵੱਲੋਂ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਇਹ ਲਿਖਿਆ ਗਿਆ ਔਰ ਸਾਰੇ ਪ੍ਰਬੰਧ ਕੀਤੇ ਕਮੇਟੀ ਨੇ। ਲੰਗਰ ਹਾਲ ਵਾਸਤੇ, ਲੰਗਰਾਂ ਦੇ, ਬਹਿਣ ਦੇ, ਖਲੋਣ ਦੇ, ਪਾਰਕ ਦਾ ਵਧੀਆ ਪ੍ਰਬੰਧ ਕੀਤਾ। ਦੂਜੇ ਬੰਨੇ ਜਿਹੜੇ ਹਰ ਸਾਲ ਜਿਹੜਾ ਮੇਲਾ ਲੱਗਦਾ, ਇਹ ਮੇਲੇ ਵਿੱਚ ਜਿਹੜਾ ਐਸਾ ਲਾਇਆ ਉਹਨੇ ਅਗਲੇ ਸਾਲ ਉਹਦੀ ਆਸ ਮੁਰਾਦ ਪੂਰੀ ਹੋ ਜਾਂਦੀ ਹੈ ਤੇ ਉਹ ਆਪਣੀ ਆਸਾਂ ਮੁਰਾਦਾਂ ਪੂਰੀਆਂ ਕਰਨ ਵਾਸਤੇ ਆਉਂਦੇ ਨੇ। ਲੰਗਰਾਂ ਦੀ ਤਿਆਰ 'ਚ ਆਉਂਦੇ ਆ, ਲ- ਲੰਗਰਾਂ ਦੇ ਬਹਾਨੇ ਆਉਂਦੇ ਨੇ। ਜੇ ਮੈਂ ਜਿਹੜੀ ਵੀ ਆਸ ਮੁਰਾਦ ਇੱਥੇ ਹੁੰਦੀ ਹੈ, ਉਹ ਇੱਥੇ ਆਉਂਦਾ ਹਰ ਸਾਲ ਤੇ ਉਹ ਅੱਗੇ ਨਾਲੋਂ ਕੋਈ ਦਸ ਵੀਹ ਜਣੇ ਭਗਤ ਨਾਲ ਲੈ ਕੇ ਆਉਂਦਾ। ਹੁਣ ਸਾਡੇ ਇੱਥੇ ਅੰਮ੍ਰਿਤਸਰ ਤੋਂ ਗੱਡੀਆਂ ਆਉਂਦੀਆਂ, ਜਿਹੜੇ ਇੱਥੇ ਪੰਦਰਾਂ ਪੰਦਰਾਂ ਸੋਲਾਂ ਗੱਡੀਆਂ ਲੈ ਕੇ ਆਉਂਦੇ, ਜਿਹਦੇ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਉਹਨਾਂ ਨੇ ਇੱਥੇ ਆਣ ਕੇ ਸ਼ਗਨ ਲਾਉਣਾ ਸ਼ਿਵਜੀ ਮਹਾਰਾਜ ਨੂੰ। ਤਿੰਨ ਵਾ- ਤਿੰਨ ਪਾਰਟੀਆਂ ਆਉਂਦੀਆਂ, ਤਿੰਨੇ ਪਾਰਟੀਆਂ ਹਰ ਸਾਲ ਸ਼ਗਨ ਲੱਗ ਜਾਂਦੀਆਂ। ਇਹ ਭੋਲੇ ਭੰਡਾਰੀ ਦਾ ਇਹੋ ਜਿਹਾ ਮੰਦਿਰ ਆ ਕਿ ਇੱਥੇ ਹਰ ਬੰਦਾ ਵੀ ਜਿਹੜਾ ਆਉਂਦਾ ਨਾ, ਜਿਸ ਤਰ੍ਹਾਂ ਦਾ ਮਰਜ਼ੀ ਆਏ, ਮਾੜਾ ਆਏ, ਚੰਗਾ ਆਏ, ਇੱਥੋਂ ਝੋਲੀ ਭਰ ਕੇ ਹੀ ਜਾਂਦਾ।
ਔਰ ਕਿਸੇ ਚੀਜ਼ ਦੀ ਕਮੀ ਨਹੀਂ, ਕਮੇਟੀ ਨੇ ਹਰ ਪ੍ਰਬੰਧ ਕੀਤਾ ਔਰ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਇੱਥੇ ਸਹਿਯੋਗ ਆ ਔਰ ਸ਼ਹਿਰ ਵਾਸੀਆਂ ਦਾ ਬੜਾ ਸਹਿਯੋਗ ਆ। ਔਰ ਜਿਹੜੇ ਬਾਹਰੋਂ ਲੋਕ ਆਉਂਦੇ ਨੇ, ਉਹ ਇੱਥੇ ਸਾਨੂੰ ਆਣ ਕੇ ਆਪਣਾ ਚੰਦਾ ਵੀ ਦਿੰਦੇ ਨੇ, ਪੈਸੇ ਵੀ ਦਿੰਦੇ ਨੇ ਔਰ ਲੰਗਰ ਵੀ ਦਿੰਦੇ, ਲੰਗਰਾਂ ਦਾ ਪ੍ਰਬੰਧ ਵੀ ਕਰਦੇ ਨੇ। ਔਰ ਸਾਰੇ ਸ਼ਹਿਰ ਵਾਸੀ ਇੱਕ ਤਰ੍ਹਾਂ ਹੋ ਕੇ ਸਾਰਾ ਇਸ ਮੇਲੇ ਨੂੰ ਮਨਾਉਂਦੇ ਆ। ਇਹਦੇ ਵਿੱਚ ਕੋਈ ਇੱਕ ਦੂਜੀ ਗੱਲ ਨਹੀਂ ਕਿ ਇੱਥੇ ਕੋਈ ਪਾਰਟੀ ਬਾਜੀ ਨਹੀਂ ਤੇ ਮੇਲੇ ਦੀ ਜਿਹੜੀ ਰੌਣਕ ਹਰ ਸਾਲ ਵਧਾਈ ਹੈ ਤੇ ਪ੍ਰਮਾਤਮਾ ਕਿਰਪਾ ਕਰੇ ਆਉਂਦੇ ਸਾਲ ਨੂੰ ਹਰ ਇੱਕ ਦੀ ਆਸਾਂ ਮੁਰਾਦਾਂ ਪੂਰੀਆਂ ਹੋਣ। ਤੇ ਮੈਂ ਮੇਲਾ ਸ਼ਿਵਰਾਤਰੀ ਸਾਰੇ ਵਿਸ਼ਵ ਨੂੰ, ਪੂਰੇ ਭਾਰਤ ਨੂੰ, ਕਲਾਨੌਰ ਵਾਲੇ ਵਾਸੀਆਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਇੱਕ ਚੀਜ਼ ਇੱਥੇ ਦੇਖੀ ਗਈ ਹੈ ਕਿ ਹਰ ਧਰਮ ਦਾ ਮਤਲਬ ਅਹ, ਲੋਕ ਇੱਥੇ ਅਹ, ਆਸ਼ੀਰਵਾਦ ਲੈਣ ਪਹੁੰਚੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮਹਾਰਾਜ, ਮੈਂ ਤੁਹਾਨੂੰ ਪਹਿਲੇ ਬੇਨਤੀ ਕੀਤੀ ਹੈ ਕਿ ਇੱਥੇ ਇਹ ਇਹੋ ਜਿਹਾ ਮੰਦਿਰ ਆ ਕਿ ਇੱਥੇ ਹਰ ਕੋਈ, ਹਰ ਜਾਤ ਪਾਤ ਕੋਈ ਨਹੀਂ, ਤੇ ਸਾਰੇ ਆਉਂਦੇ ਨੇ। ਇਸ ਸ੍ਰਿਸ਼ਟੀ ਦੇ ਮਾਲਕ ਨੇ, ਇਹ ਸੁਪਰੀਮ ਕੋਰਟ ਤੋਂ ਵੀ ਵੱਡੇ ਨੇ, ਇਹਨਾਂ ਤੇ ਆਉਣਾ ਹੀ ਆਉਣਾ। ਜਿਹੜਾ ਇੱਥੇ ਆਉਂਦਾ ਆਸ ਮੁਰਾਦ ਲੈ ਕੇ ਉਹਦੀ ਆਸ ਪੂਰੀ ਹੋ ਜਾਂਦੀ ਆ ਤੇ ਜਿਹੜਾ ਬਾਹਰ ਨਹੀਂ ਵੀ ਕਰਦਾ, ਸਗੋਂ ਸਾਡੇ ਨਾਲ ਪਹਿਲਾਂ ਉਹਨਾਂ ਨੂੰ ਦੇਖਦੇ ਸ਼ਿਵ ਜੀ ਮਹਾਰਾਜ ਵੀ ਜਾਓ, ਆਪਣੀ ਆਸ ਮਤਲਬ ਆਪਣੀ ਆਸ ਪੂਰੀ ਕਰ ਲਓ। ਇਹ ਕਰਕੇ ਮੰਦਿਰ ਦੀ ਬੜੀ ਵਧੀਆ, ਬੜੇ ਚਿਰ ਦਾ, ਤੇਰਾਂ ਸੌ ਬਿਆਸੀ ਦਾ ਮੰਦਿਰ ਬਣਿਆ ਦਾ। ਤੇਰਾਂ ਸੌ ਬਿਆਸੀ ਤੋਂ ਬਾਅਦ ਮੁੜ ਕੇ ਪੰਦਰਾਂ ਸੌ ਛਿਆਲੀ ਦੇ ਵਿੱਚ ਇਹਦੀ ਜਿਹੜੀ ਮੇਨਟੇਨ ਕੀਤੀ ਹੈ ਮਹਾਰਾਜਾ ਰਣਜੀਤ ਦੇ ਬੇਟੇ ਖੜਕ ਸਿੰਘ ਕੋਲੋਂ ਉਹਦੀ ਸਲੇਟ ਲੱਗੀ ਆ। ਇਸ ਮੰਦਿਰ ਦੇ ਵਿੱਚ ਹਰ ਬੰਦੇ ਦੀ ਆਸ ਮੁਰਾਦ ਪੂਰੀ ਹੁੰਦੀ ਆ ਔਰ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਦੇਖੋ ਕਿੱਡਾ ਸ਼ਾਂਤੀਪੂਰਵਕ ਮੇਲਾ ਚੱਲ ਰਿਹਾ, ਕੋਈ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਲੋਕੀ ਆਉਂਦੇ, ਲੋਕੀ ਮੱਥਾ ਟੇਕ ਕੇ ਜਾਂਦੇ ਆ। ਤੇ ਮੇਰੀ ਇਹ ਬੇਨਤੀ ਕਿ ਆਉਂਦੇ ਸਾਲ ਫੇਰ ਲੋਕੀ ਆਉਣ ਤੇ ਆਪਣੇ ਮੇਲੇ ਦੀਆਂ ਜਿਹੜੀਆਂ ਖੁਸ਼ੀਆਂ ਨੂੰ। ਜੈ ਸ਼੍ਰੀ।